ਇੱਕ ਹਜ਼ਾਰ ਕਿਸਾਨ ਹੁਣ ਸੈਕਟਰ ਚੌਂਤੀ ਦੇ Rally ground ਤੋਂ ਮਟਕਾ ਚੌਂਕ ਵੱਲ ਪੈਦਲ ਮਾਰਚ ਕਰਨਗੇ, ਜਿਹੜੇ ਕਿ ਵਨ ਥਰਡ ਰੋਡ ਦਾ ਇਸਤੇਮਾਲ ਕਰਨਗੇ। ਇਹ ਮੀਟਿੰਗ ਵਿੱਚ ਫੈਸਲਾ ਹੋਇਆ ਹੈ, ਜਿਹੜੇ ਕਿ Chandigarh ਦੇ ਐਸਐਸਪੀ ਕਮਰਦੀਪ ਕੌਰ ਮੈਡਮ ਹੈ ਤੇ ਆਈਜੀ punjab ਗੁਰਪ੍ਰੀਤ ਸਿੰਘ ਭੁੱਲਰ ਤੇ ਤਮਾਮ ਪੁਲਿਸ ਅਧਿਕਾਰੀ ਮੀਟਿੰਗ 'ਚ ਮੌਜੂਦ ਸਨ। ਸੈਕਟਰ ਚੌਂਤੀ ਦੇ ਡੀਐਸਪੀ ਦਫ਼ਤਰ ਵਿੱਚ ਇਹ ਮੀਟਿੰਗ ਰੱਖੀ ਗਈ ਸੀ। ਜੋਗਿੰਦਰ ਸਿੰਘ ਉਗਰਾਹਾਂ ਤੇ ਉਹਨਾਂ ਦੇ ਹੋਰ ਜਿਹੜੇ ਆਗੂ ਹੈ, ਉਹਨਾਂ ਨਾਲ ਮੀਟਿੰਗ ਕੀਤੀ ਗਈ ਸੀ ਤੇ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਪੰਜ ਹਜ਼ਾਰ ਜਿਹੜੇ ਕਿਸਾਨ ਹੈ ਉਹ ਪੈਦਲ ਮਾਰਚ ਕਰਨਗੇ ਮਟਕਾ ਚੌਂਕ ਵੱਲ, ਲੇਕਿਨ ਉਸ ਤੋਂ ਬਾਅਦ ਆਖਰੀ ਵਿੱਚ ਫੈਸਲਾ ਇਹ ਹੋਇਆ ਕਿ ਵੀ ਇੱਕ ਹਜ਼ਾਰ ਕਿਸਾਨ ਹੈ ਜਿਹੜੇ ਕਿ ਪੈਦਲ ਮਾਰਚ ਕਰਨਗੇ, ਸੈਕਟਰ ਚੌਂਤੀ ਦੇ Rally ground ਤੋਂ ਲੈ ਕੇ ਮਟਕਾ ਚੌਂਕ ਤੱਕ ਪੈਦਲ ਮਾਰਚ ਕਰਨਗੇ ਤੇ ਉੱਥੇ ਪੋਲੀਟੀਕਲ ਲੀਡਰ ਨੂੰ ਮੰਗ ਪੱਤਰ ਜਿਹੜਾ ਕੀ ਹੈ ਸੌਂਪਿਆ ਜਾਏਗਾ। ਲੇਕਿਨ ਸਭ ਤੋਂ ਅਹਿਮ ਗੱਲ ਹੈ ਕਿ ਉਹ ਵਨ ਥਰਡ ਜਿਹੜਾ ਰੋਡ ਦਾ ਇਸਤੇਮਾਲ ਹੈ ਉਹ ਕਰਨਗੇ, ਕਿਉਂਕਿ ਇਹ ਮੀਟਿੰਗ ਵਿੱਚ ਹੀ ਇਹੀ ਫੈਸਲਾ ਹੋਇਆ ਕਿਉਂਕਿ ਟ੍ਰੈਫਿਕ ਵਿਵਸਥਾ ਨਾ ਵਿਗੜੇ, ਕਿ ਕਿਸੇ ਨੂੰ ਪਰੇਸ਼ਾਨੀ ਨਾ ਕਰਨੀ ਪਵੇ, ਆਵਾਜਾਈ ਦੀ ਜਿਹੜੀ ਪਰੇਸ਼ਾਨੀ ਹੈ ਸੜਕਾਂ ਤੇ ਉਹ ਨਾ ਕਿਸੇ ਨੂੰ ਹੋਏ, ਜਿਸ ਦੇ ਚਲਦਿਆਂ ਇਹ ਫੈਸਲਾ ਹੋਇਆ ਵੀ ਕਿਸਾਨ ਜਿਹੜੇ ਹੈ ਸਾਢੇ ਤਿੰਨ ਵਜੇ ਦਾ ਸਮਾਂ ਰੱਖਿਆ ਹੈ, ਉਹ ਸਾਢੇ ਤਿੰਨ ਵਜੇ ਸੈਕਟਰ ਚੌਂਤੀ ਦੇ Rally ground ਤੋਂ ਲੈ ਕੇ ਮਟਕਾ ਚੌਂਕ ਵੱਲ ਮਾਰਚ ਕਰਨਗੇ ਤੇ ਜਿਹੜੀ Chandigarh ਦੀ ਰੋਡਸ ਹੈ ਉਹ ਵਨ ਥਰਡ ਰੋਡ ਇਸਤੇਮਾਲ ਕਰਨਗੇ, ਯਾਨੀ ਕਿ ਰੋਡ ਦੇ ਬਿਲਕੁਲ ਸਾਈਡ ਤੋਂ ਚੱਲਣਗੇ ਤਾਂ ਕਿ ਕਿਸੇ ਵੀ ਟ੍ਰੈਫਿਕ ਵਿਵਸਥਾ 'ਚ ਵਿਘਨ ਨਾ ਪੈ ਸਕੇ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ। ਇੱਕ ਹਜ਼ਾਰ ਕਿਸਾਨ ਹੁਣ ਸੈਕਟਰ ਚੌਂਤੀ ਦੇ Rally ground ਤੋਂ ਮਟਕਾ ਚੌਂਕ ਵੱਲ ਪੈਦਲ ਮਾਰਚ ਕਰਨਗੇ, ਜਿਹੜੇ ਕਿ ਵਨ ਥਰਡ ਰੋਡ ਦਾ ਇਸਤੇਮਾਲ ਕਰਨਗੇ। ਇਹ ਮੀਟਿੰਗ ਵਿੱਚ ਫੈਸਲਾ ਹੋਇਆ ਹੈ, ਜਿਹੜੇ ਕਿ Chandigarh ਦੇ ਐਸਐਸਪੀ ਕਮਰਦੀਪ ਕੌਰ ਮੈਡਮ ਹੈ ਤੇ ਆਈਜੀ punjab ਗੁਰਪ੍ਰੀਤ ਸਿੰਘ ਭੁੱਲਰ ਤੇ ਤਮਾਮ ਪੁਲਿਸ ਅਧਿਕਾਰੀ ਮੀਟਿੰਗ 'ਚ ਮੌਜੂਦ ਸਨ। ਸੈਕਟਰ ਚੌਂਤੀ ਦੇ ਡੀਐਸਪੀ ਦਫ਼ਤਰ ਵਿੱਚ ਇਹ ਮੀਟਿੰਗ ਰੱਖੀ ਗਈ ਸੀ। ਜੋਗਿੰਦਰ ਸਿੰਘ ਉਗਰਾਹਾਂ ਤੇ ਉਹਨਾਂ ਦੇ ਹੋਰ ਜਿਹੜੇ ਆਗੂ ਹੈ ਉਹਨਾਂ ਨਾਲ ਮੀਟਿੰਗ ਕੀਤੀ ਗਈ ਸੀ ਤੇ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਪੰਜ ਹਜ਼ਾਰ ਜਿਹੜੇ ਕਿਸਾਨ ਹੈ ਉਹ ਪੈਦਲ ਮਾਰਚ ਕਰਨਗੇ ਮਟਕਾ ਚੌਂਕ ਵੱਲ, ਲੇਕਿਨ ਉਸ ਤੋਂ ਬਾਅਦ ਆਖਰੀ ਵਿੱਚ ਫੈਸਲਾ ਇਹ ਹੋਇਆ ਕਿ ਵੀ ਇੱਕ ਹਜ਼ਾਰ ਕਿਸਾਨ ਹੈ ਜਿਹੜੇ ਕਿ ਪੈਦਲ ਮਾਰਚ ਕਰਨਗੇ, ਸੈਕਟਰ ਚੌਂਤੀ ਦੇ Rally ground ਤੋਂ ਲੈ ਕੇ ਮਟਕਾ ਚੌਂਕ ਤੱਕ ਪੈਦਲ ਮਾਰਚ ਕਰਨਗੇ ਤੇ ਉੱਥੇ ਪੋਲੀਟੀਕਲ ਲੀਡਰ ਨੂੰ ਮੰਗ ਪੱਤਰ ਜਿਹੜਾ ਕੀ ਹੈ ਸੌਂਪਿਆ ਜਾਏਗਾ। ਲੇਕਿਨ ਸਭ ਤੋਂ ਅਹਿਮ ਗੱਲ ਹੈ ਕਿ ਉਹ ਵਨ ਥਰਡ ਜਿਹੜਾ ਰੋਡ ਦਾ ਇਸਤੇਮਾਲ ਹੈ ਉਹ ਕਰਨਗੇ, ਕਿਉਂਕਿ ਇਹ ਮੀਟਿੰਗ ਵਿੱਚ ਹੀ ਇਹੀ ਫੈਸਲਾ ਹੋਇਆ ਕਿਉਂਕਿ ਟ੍ਰੈਫਿਕ ਵਿਵਸਥਾ ਨਾ ਵਿਗੜੇ, ਕਿ ਕਿਸੇ ਨੂੰ ਪਰੇਸ਼ਾਨੀ ਨਾ ਕਰਨੀ ਪਵੇ, ਆਵਾਜਾਈ ਦੀ ਜਿਹੜੀ ਪਰੇਸ਼ਾਨੀ ਹੈ ਸੜਕਾਂ ਤੇ ਉਹ ਨਾ ਕਿਸੇ ਨੂੰ ਹੋਏ, ਜਿਸ ਦੇ ਚਲਦਿਆਂ ਇਹ ਫੈਸਲਾ ਹੋਇਆ ਵੀ ਕਿਸਾਨ ਜਿਹੜੇ ਹੈ ਸਾਢੇ ਤਿੰਨ ਵਜੇ ਦਾ ਸਮਾਂ ਰੱਖਿਆ ਹੈ, ਉਹ ਸਾਢੇ ਤਿੰਨ ਵਜੇ ਸੈਕਟਰ ਚੌਂਤੀ ਦੇ Rally ground ਤੋਂ ਲੈ ਕੇ ਮਟਕਾ ਚੌਂਕ ਵੱਲ ਮਾਰਚ ਕਰਨਗੇ ਤੇ ਜਿਹੜੀ Chandigarh ਦੀ ਰੋਡਸ ਹੈ ਉਹ ਵਨ ਥਰਡ ਰੋਡ ਇਸਤੇਮਾਲ ਕਰਨਗੇ, ਯਾਨੀ ਕਿ ਰੋਡ ਦੇ ਬਿਲਕੁਲ ਸਾਈਡ ਤੋਂ ਚੱਲਣਗੇ ਤਾਂ ਕਿ ਕਿਸੇ ਵੀ ਟ੍ਰੈਫਿਕ ਵਿਵਸਥਾ 'ਚ ਵਿਘਨ ਨਾ ਪੈ ਸਕੇ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।